ਨੂੰਹ ਨੂੰ ਸ਼ਗਨ ਪਾਉਣ ਜਾ ਰਿਹਾ ਸੀ, ਪਰ ਰਾਹ ਦੇ ਵਿੱਚ ਅਜਿਹਾ ਭਾਣਾ ਵਾਪਰਿਆ ਕਿ ਖੁਸ਼ੀਆਂ ਵਾਲੇ ਮਾਹੌਲ ਦੇ ਵਿੱਚ ਇਸ ਵਕਤ ਗਮਗੀਨ ਮਾਹੌਲ ਬਣ ਗਿਆ। ਦੁੱਖਾਂ ਦਾ ਪਹਾੜ ਇਸ ਪਰਿਵਾਰ ਤੇ ਟੁੱਟ ਪਿਆ। ਅਜਿਹਾ ਦਰਦਨਾਕ ਸੜਕੀ ਹਾਦਸੇ ਦਾ ਸ਼ਿਕਾਰ ਹੋਇਆ, ਜਿਸ ਦੇ ਦੌਰਾਨ ਇੱਕ ਸ਼ਖਸ ਦੀ ਮੌਤ ਹੋ ਚੁੱਕੀ ਹੈ, ਜਦਕਿ ਚਾਰ ਜਣੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚ ਇੱਕ ਬੱਚੀ ਵੀ ਹੈ, ਉਸ ਨੂੰ ਵੀ ਸੱਟਾਂ ਲੱਗੀਆਂ ਨੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹੈ। ਪਰਿਵਾਰ ਸ਼ਗਨ ਪਾਉਣ ਜਾ ਰਿਹਾ ਸੀ, ਪਰ ਰਾਹ ਦੇ ਵਿੱਚ ਭਿਆਨਕ ਹਾਦਸੇ ਦਾ ਸ਼ਿਕਾਰ ਹੋਇਆ ਹੈ। ਬਠਿੰਡਾ ਦੇ ਪਿੰਡ ਕੋਟਫੱਤਾ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਸ਼ਗਨ ਪਾਉਣ ਜਾ ਰਹੇ ਪਰਿਵਾਰ ਦੀ ਕਾਰ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਜਿਸ ਦੇ ਦੌਰਾਨ ਇੱਕ ਵਿਅਕਤੀ ਦੀ ਮੌਤ ਹੋ ਗਈ। ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਜਿਸ ਵਿਅਕਤੀ ਨੇ ਕਾਰ ਨੂੰ ਟੱਕਰ ਮਾਰੀ, ਉਸਨੇ ਸ਼ਰਾਬ ਪੀਤੀ ਹੋਈ ਸੀ। ਉਸਦੀ ਗੱਡੀ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਵੀ ਸਨ, ਪਰ ਕਿਹਾ ਗਿਆ ਕਿ ਇਹ ਮੰਦਬੁੱਧੀ ਹੈ ਤੇ ਪਰਿਵਾਰ ਦੇ ਵੱਲੋਂ ਸਵਾਲ ਚੁੱਕਿਆ, ਜੇ ਮੰਦਬੁੱਧੀ ਹੈ ਤੇ ਉਸਨੂੰ ਕਾਰ ਕਿਉਂ ਫੜਾਈ? ਸੋ ਸਵਾਲ ਜ਼ਰੂਰ ਇਹ ਬਣਦਾ ਹੈ ਕਿ ਜੇ ਇਹ ਵਿਅਕਤੀ ਮੰਦਬੁੱਧੀ ਹੈ ਤੇ ਉਸਨੂੰ ਕਾਰ ਕਿਉਂ ਫੜਾਈ ਗਈ, ਜਿਸ ਨੇ ਇੱਕ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਬਣਾ ਕੇ ਰੱਖ ਦਿੱਤਾ। ਪਰਿਵਾਰਿਕ ਮੈਂਬਰ ਦੀ ਇੱਕ ਦੀ ਮੌਤ ਹੋ ਚੁੱਕੀ ਹੈ। ਸੋ ਗੱਡੀ ਦੇ ਵਿੱਚ ਸਵਾਰ ਹੋ ਕੇ ਸ਼ਗਨ ਪਾਉਣ ਜਾ ਰਿਹਾ ਸੀ, ਨੂੰਹ ਨੂੰ ਸ਼ਗਨ ਲਾਉਣ ਜਾ ਰਿਹਾ ਸੀ ਤੇ ਅਜਿਹੇ ਦੇ ਵਿੱਚ ਦਰਦਨਾਕ ਹਾਦਸੇ ਦਾ ਸ਼ਿਕਾਰ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚ ਚੁੱਕੇ ਨੇ। ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ। ਕਾਰ ਦੇ ਵਿੱਚ ਪਰਿਵਾਰਿਕ ਮੈਂਬਰ ਸਵਾਰ ਸੀ, ਦੋ ਔਰਤਾਂ, ਇੱਕ ਬੱਚਾ ਤੇ ਇੱਕ ਵਿਅਕਤੀ ਹਾਲਾਂਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਸ ਦੇ ਦੌਰਾਨ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਇੱਕ ਮਾਸੂਮ ਜਿਹੀ ਬੱਚੀ ਨੂੰ ਵੀ ਸੱਟਾਂ ਲੱਗੀਆਂ ਨੇ। ਪਰਿਵਾਰ ਮੋੜ ਚੜਤ ਸਿੰਘ ਵਾਲਾ ਤੋਂ ਜਾ ਰਿਹਾ ਸੀ ਤੇ ਰਾਹ ਦੇ ਵਿੱਚ ਗੱਡੀ ਨੇ ਅਜਿਹੀ ਭਿਆਨਕ ਤਰੀਕੇ ਨਾਲ ਟੱਕਰ ਮਾਰੀ ਕਿ ਪਰਿਵਾਰਿਕ ਮੈਂਬਰ ਦੀ ਇੱਕ ਦੀ ਮੌਤ ਹੋ ਚੁੱਕੀ ਹੈ, ਜਦਕਿ ਬਾਕੀ ਮੈਂਬਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ ਕਿ ਹਾਲਾਤ ਇਸ ਵਕਤ ਕਿਹੋ ਜਿਹੇ ਬਣੇ ਹੋਏ ਨੇ।
ਹਰਪ੍ਰੀਤ ਸਿੰਘ ਜੀ।
ਕੀ ਹੋਇਆ ਕੀ ਹੈ?
ਕੋਟ ਫੱਤੇ ਓਵਰਟੇਕ ਕਰਕੇ ਗੱਡੀ ਮਾਰੀ, ਨਾਲ ਦਾਰੂ ਦੀਆਂ ਬੋਤਲਾਂ ਪਈਆਂ ਵਿੱਚ। ਕਹਿੰਦੇ ਘਰ ਦੇ, ਕਹਿੰਦੇ ਮੈਂਟਲੀ ਆਪਸੈੱਟ ਆ, ਫਿਰ ਗੱਡੀ ਕਿਉਂ ਫੜਾਈ ਜੀ ਹੁਣ ਮੈਂਟਲੀ ਆਪਸੈੱਟ ਹੈ ਜੀ।
ਤੁਸੀਂ ਕਾਹਦੇ ਤੇ ਸੀਗੇ?
ਅਸੀਂ ਵੀ ਸਵਿਫਟ ਗੱਡੀ ਤੇ ਸੀਗੇ ਜੀ। ਅਸੀਂ ਸ਼ਗਨ ਪਾਉਣ ਜਾ ਰਹੇ ਜੀ ਕੋਟਕਪੂਰੇ।
ਕਿੰਨੇ ਜਣੇ ਜ਼ਖਮੀ ਹੋਏ ਆ?
ਸਾਰਿਆਂ ਦੇ ਸਿਰ ਪਾਟੇ ਹੋਏ ਜੀ।
ਕਿੰਨੇ ਕੁ ਜਣੇ ਆ?
ਚਾਰ ਜਣਿਆਂ ਦੀ ਲੱਤਾਂ ਜੀ ਵੱਧ। ਛੋਟੀ ਗੁੜੀਆ ਤੇ ਮੈਂ ਦੇਖੀ ਨਹੀਂ ਸੱਟ ਕਿੰਨੀ ਹੈ।
ਡੈਥ ਵੀ ਹੋਈ ਕੋਈ? ਡੈਥ ਵੀ ਹੋਈ ਕੋਈ?
ਇੱਕ ਡੈਥ ਹੋ ਗਈ ਤਾਏ ਦੀ ਜੀ ਮੇਰੇ।
ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ?
ਮਨਦੀਪ ਕੌਰ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਮੌੜ ਚੜ੍ਹਤ ਸਿੰਘ ਜਾਂਦੇ ਸੀ, ਦਿਓਰ ਦਾ ਸ਼ਗਨ ਸੀਗਾ, ਸ਼ਗਨ ਪਾਉਣ ਜਾਂਦੇ ਸੀ।
ਮੋੜ ਚੜ੍ਹਤ ਸਿੰਘ ਵਾਲੇ ਤੋਂ ਚੱਲੇ ਸੀ?
ਚੱਲੇ ਸੀਗੇ।
ਕਿੱਥੇ ਜਾਂਦੇ ਸੀਗੇ?
ਮੈਂ ਕੋਟਕਪੂਰੇ ਜਾਂਦੇ ਸੀ।
ਫਿਰ ਕੀ ਹੋਇਆ ਕੀ ਹੈ?
ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ, ਕਿਵੇਂ ਕੀ ਹੋ ਗਿਆ, ਐਕਸੀਡੈਂਟ ਹੋ ਗਿਆ ਐਂ ਪਤਾ ਲੱਗਿਆ ਬਸ ਵੀ ਐਕਸੀਡੈਂਟ ਹੋ ਗਿਆ। ਕੁਛ ਨਹੀਂ ਪਤਾ ਲੱਗਿਆ ਵੀ ਕੀ ਬਣ ਗਿਆ।
ਕਿੰਨੇ ਜਣੇ ਜ਼ਖਮੀ ਹੋ?
ਪਤਾ ਹੀ ਨਹੀਂ ਮੈਨੂੰ ਤਾਂ ਕੁਛ ਨਹੀਂ ਪਤਾ।
ਕਿੰਨੇ ਜਾਣੇ ਆਗੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਰਜਿੰਦਰ ਸਿੰਘ ਜੀ।
ਕਿੱਥੋਂ ਚੱਲੇ ਸੀ, ਕਿੱਥੇ ਜਾ ਰਹੇ ਸੀ?
ਮੋੜ ਚੜ੍ਹ ਸਿੰਘ ਤੋਂ ਚੱਲੇ ਸੀਗੇ ਜੀ ਤੇ ਬਠਿੰਡੇ ਜਾ ਰਹੇ ਸੀ।
ਕਿਵੇਂ ਜਾ ਰਹੇ ਕੋਟਕਪੂਰੇ? ਕੋਟਕਪੂਰੇ ਜਾ ਰਹੇ?
ਹਾਂ ਜੀ, ਕੋਟਕਪੂਰੇ ਸ਼ਹਿਰ ਜਾ ਰਹੇ ਸੀਗੇ।
ਕਿਵੇਂ ਜਾ ਰਹੇ ਸੀ?
ਹੈ ਜੀ?
ਕਿਵੇਂ ਜਾ ਰਹੇ ਸੀ ਤੇ ਕੀ ਗੱਲ?
ਉੱਥੇ ਸ਼ਗਨ ਦਾ ਪ੍ਰੋਗਰਾਮ ਸੀ, ਉੱਥੇ ਜਾ ਰਹੇ ਸੀ।
ਫਿਰ ਕੀ ਹੋਇਆ?
ਕੋਟ ਫਤਿਹ ਕੋਲੇ ਆ ਕੇ ਗੱਡੀ ਲੱਗ ਗਈ ਜੀ ਭਤੀਜੇ ਦੀ ਮੇਰੇ ਦੀ।
ਅੱਛਾ, ਫਿਰ ਕਿੰਨੇ ਜਣੇ ਜ਼ਖਮੀ ਹੋਏ?
ਹਾਂਜੀ। ਤੇ ਚਾਰ ਜਣੇ ਜ਼ਖਮੀ ਹੈ ਜੀ, ਇੱਕ ਦੀ ਬਾਂਹ ਫ੍ਰੈਕਚਰ ਹੋਈ ਹੈ, ਇੱਕ ਦੀ ਡੈਡ ਹੋ ਗਈ।
ਮੌਤ ਵੀ ਹੋਈ ਹੈ?
ਹਾਂਜੀ।
ਕਿਵੇਂ ਲੱਗੀ ਗੱਡੀ, ਕੀ ਗੱਲ ਸੀ ਕਾਰਨ?
ਉਹ ਬੰਦਾ ਜਿਹੜਾ ਮੂਹਰੋਂ ਗੱਡੀ ਵਾਲਾ, ਉਹਦੀ ਦਾਰੂ ਪੀਤੀ ਹੋਈ ਹੈ ਜੀ।
ਗੱਡੀ ਦੇ ਵਿੱਚ ਗੱਡੀ ਮਾਰੀ?
ਹਾਂਜੀ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਪਰਮਜੀਤ।
ਕਿੱਥੋਂ ਆਏ ਸੀਗੇ?
ਅਸੀਂ ਚੜਚੋ ਮੋੜ ਤੋਂ।
ਚੱਲੇ ਕਿੱਥੇ ਸੀ?
ਕੋਟਕਪੂਰੇ ਜੀ।
ਕਿਵੇਂ ਚੱਲੇ ਸੀਗੇ?
ਹੈ ਨੀ।
ਕਿਵੇਂ ਚੱਲੇ ਸੀ?
ਅਸੀਂ ਖਮਣੀ ਮੰਨਣ ਜਾਂਦੇ ਸੀਗੇ ਕੁੜੀ ਦੇ।
ਅੱਛਾ।
ਮੁੰਡਾ ਤਾਂ ਬਾਹਰ ਸੀ ਤੇ ਖਮਣੀ ਮੰਨਣ ਜਾਂਦੇ ਸੀ ਆਹ ਅੱਠ।
ਫਿਰ ਕੀ ਹੋਇਆ?
ਫਿਰ ਜੀ ਸਾਡੀ ਗੱਡੀ ਤਾਂ ਮੂਹਰੇ ਸੀਗੀ, ਇਹ ਗੱਡੀ 10 ਮਿੰਟ ਬਾਅਦ ਤੁਰੀ ਘਰੋਂ। ਅਸੀਂ ਆ ਕੇ ਡੱਬੇ ਡੁੱਬੇ ਪਾਉਣੇ ਸੀਗੇ ਤੇ ਕੋਟ ਫਤਿਆ ਕੇ ਇਹਦਾ ਐਕਸੀਡੈਂਟ ਹੋ ਗਿਆ। ਇਹਦੇ ਆਪਦੀ ਸਾਈਡ ਤੇ ਉਹਦੇ ਸਾਡੇ ਆਏ, ਉਹਨੇ ਆ ਕੇ ਵਿੱਚ ਗੱਡੀ ਮਾਰੀ ਆ ਦੇ। ਸਾਨੂੰ ਤਾਂ ਸਮੀਰ ਫੋਨ ਆਇਆ, ਸਾਨੂੰ ਕਹਿੰਦੇ ਕੋਟ ਫੱਤੇ ਐਕਸੀਡੈਂਟ ਹੋ ਗਿਆ। ਫਿਰ ਅਸੀਂ ਕੋਟ ਫੱਤੇ ਵਗ ਗਏ, ਉੱਥੋਂ ਅਸੀਂ ਫਿਰ ਸਾਡੇ ਹਸਪਤਾਲ ਲੈ ਗਏ, ਉੱਥੋਂ ਅਸੀਂ ਵਾਪਸ ਹਸਪਤਾਲ।
ਜ਼ਖਮੀ ਕਿੰਨੇ ਹੋਏ ਹੋ?
ਜ਼ਖਮੀ ਤਾਂ ਜੀ ਕੋਟ ਫੱਤੇ ਕਹਿੰਦੇ ਐਕਸੀਡੈਂਟ ਹੋਇਆ, ਅਸੀਂ ਤਾਂ ਕੋਲੇ ਨਹੀਂ ਸੀਗੇ, ਸਾਡੀ ਗੱਡੀ ਦਾ।
ਕਿੰਨੇ ਕੁ ਬੰਦੇ ਜ਼ਖਮੀ ਇੱਥੇ ਆਏ?
ਜ਼ਖਮੀ ਜੀ ਮੇਰੇ
ਇੱਕ ਮੇਰੀ ਪੋਤੀ ਹੈ ਤੇ ਦੋ ਨੂੰਹਾਂ ਹੈ।
ਦੋ ਨੂੰਹਾਂ ਹੈ, ਇੱਕ ਮੁੰਡਾ ਵੀ ਹੈਗਾ ਜ਼ਖਮੀ।
ਤਿੰਨਾਂ ਦੇ। ਹਾਂ, ਚਾਰ ਜਣਿਆਂ ਦੀ ਸੱਟਾਂ ਜ਼ਿਆਦੀ ਹੈ।
ਹਰਪ੍ਰੀਤ।